ਸਾਡੇ ਮਾੜੇ ਸਿਸਟਮ ਨੇ ਕੀ ਕੀਤਾ? ਪੰਜਾਬ ਦੀਆਂ ਤਿੰਨ ਰੂਹਾਂ ਦਾ ਕਤਲ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਸੋਚ ਕਿਹੜੀ ਸੀ ਭਲਾ? ਦੀਪ ਸਿੱਧੂ। ਪੰਜਾਬ ਦੀ ਕਲਮ ਮੂਸੇਵਾਲਾ ਤੇ ਪੰਜਾਬ ਦੀ ਗਰਾਊਂਡ ਸੰਦੀਪ ਨੰਗਲ ਅੰਬੀਆਂ। ਤਿੰਨ ਚੀਜ਼ਾਂ ਸਾਡੇ ਤੋਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਖੁੱਸ ਗਈਆਂ, ਘਾਟਾ ਕਦੇ ਪੂਰਾ ਨਹੀਂ ਹੋਣਾ। ਉਹ ਬੰਦਾ ਮਰ ਚੁੱਕਾ ਹੈ ਤੇ ਅੱਜ ਵੀ ਉਹਦੀ ਕਲਮ ਜਿਹੜੀ ਹੈ ਨਾ, ਉਹ ਅਜੇ ਗਾਣੇ ਰਿਲੀਜ਼ ਹੀ ਨਹੀਂ ਹੋਏ ਸੀ ਜਿਹੜੇ ਹੁਣ ਆਉਂਦੇ, ਜਿਨ੍ਹਾਂ ਦੇ ਵਿੱਚ ਉਹ ਕਹਿੰਦਾ ਗੱਲ ਪੱਗ ਦੀ ਕਰਾਂਗੇ, ਗੱਲ ਰੱਬ ਦੀ ਕਰਾਂਗੇ, ਗੱਲ ਜੱਟ ਦੀ ਕਰਾਂਗੇ, ਗਲ ਵੱਟ ਦੀ ਕਰਾਂਗੇ, ਗੱਲ ਚਮਕੌਰ ਦੀ ਗੜ੍ਹੀ ਦੀ ਕਰਾਂਗੇ। ਕੈਸੇ ਬਚਨ ਭਰੇ ਪਏ। ਜਿਹੜੀ ਸਾਡੀ ਨੌਜਵਾਨੀ ਨੂੰ ਪਤਾ ਲੱਗਣਾ ਸੀ ਨਾ ਇਤਿਹਾਸ ਦਾ, ਅਗਲਿਆਂ ਨੂੰ ਪਹਿਲਾਂ ਪਤਾ ਲੱਗ ਗਿਆ। ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜ੍ਹਾਂ ਤੇ ਲਾਇਆ ਤੇ ਆਪਣੇ ਨੇ। ਬੁਲਬੁਲ ਰੋ ਪਈ ਮਾਲੀ ਹੱਥ ਵੇਖ ਸੂਈ, ਛੇਕ ਫੁੱਲਾਂ 'ਚ ਪਾਇਆ ਤੇ ਆਪਣੇ ਨੇ।